ਕਿ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਦੇ ਵਿੱਚ ਨਾਲ ਨਾਲ ਸਾਨੂੰ ਥਾਲੀ ਦੇ ਵਿੱਚ ਇੱਕ ਫਰੇਮ ਦੇ ਵਿੱਚ ਉਹ ਪਰੋਸਿਆ ਜਾਂਦਾ ਏ ਤੇ ਨਾਲ ਨਾਲ ਹੀ ਸਾਨੂੰ ਜਦੋਂ ਵਿਆਹਿਆ ਜਾਂਦਾ ਏ ਤਾਂ ਪਹਿਲਾਂ ਕੁੜੀਆਂ ਆਪਣੇ ਪਿਓ ਤੋਂ ਡਰਦੀਆਂ ਨੇ, ਫਿਰ ਭਰਾ ਜਵਾਨ ਹੋ ਜਾਵੇ ਤਾਂ ਭਰਾ ਤੋਂ ਡਰਦੀਆਂ ਨੇ, ਤੇ ਉਸ ਤੋਂ ਬਾਅਦ ਤੁਸੀਂ ਇਹੀ ਚੀਜ਼ ਤੁਹਾਨੂੰ ਤੁਹਾਡੇ ਘਰ ਵਾਲਿਆਂ ਦਾ ਵੀ ਦਬਕਾ ਹੁੰਦਾ ਹੈ ਕਿ ਤੂੰ ਚੁੱਪ ਕਰ, ਤੂੰ ਜ਼ਿਆਦਾ ਸਿਆਣੀ ਹੈ, ਮੈਂ ਮਰਦ ਆਂ, ਮੈਂ ਗੱਲ ਕਰਾਂਗਾ। ਉਸ ਤੋਂ ਬਾਅਦ ਜਦ ਘਰ ਵਾਲੇ ਤੋਂ ਬਾਅਦ ਜੇ ਬੇਟਾ ਜਵਾਨ ਹੋ ਜਾਵੇ ਤਾਂ ਬੇਟਾ ਮਾਂ ਨੂੰ ਵੀ ਦਬਕਾ ਕਿਤੇ ਨਾ ਕਿਤੇ ਮਾਰ ਹੀ ਦਿੰਦਾ ਹੈ ਕਿ ਮੰਮਾ ਤੁਹਾਨੂੰ ਨਹੀਂ ਪਤਾ ਇਹ ਗੱਲ ਕਿਵੇਂ ਹੈ, ਇਹ ਗੱਲ ਦਾ ਮੈਨੂੰ ਪਤਾ ਕਿ ਇਹ ਗੱਲ ਕਿਵੇਂ ਹੈ। ਆਖਿਰਕਾਰ ਸਾਰੀ ਗੱਲ ਇਹ ਹੈ ਕਿ ਔਰਤਾਂ ਨੂੰ ਹੀ ਚੁੱਪ ਕਿਉਂ ਕਰਾਇਆ ਜਾਂਦਾ? ਉਹਨਾਂ ਦਾ ਪੱਖ ਕਿਤੇ ਨਾ ਕਿਤੇ ਸਾਡੇ ਸਮਾਜ ਦੇ ਵਿੱਚ ਹਜੇ ਵੀ ਸਾਹਮਣੇ ਨਹੀਂ ਰੱਖਿਆ ਜਾਂਦਾ। ਕਈ ਪਿੰਡ, ਕਈ ਸ਼ਹਿਰ, ਕਈ ਕਸਬੇ ਹਜੇ ਵੀ ਅਜਿਹੇ ਨੇ ਜਿਨ੍ਹਾਂ ਦੇ ਵਿੱਚ ਔਰਤਾਂ ਦੀ ਗੱਲ ਚੰਗੇ ਤਰੀਕੇ ਦੇ ਨਾਲ ਨਹੀਂ ਸੁਣੀ ਜਾਂਦੀ ਤੇ ਔਰਤਾਂ ਦੀ ਉਹੀ ਤਰਾਸਦੀ, ਉਹੀ ਸਬਰ ਦਾ ਘੁੱਟ। ਕਹਿੰਦੇ ਨੇ ਜੋ ਮਾਪਿਆਂ ਦੇ ਘਰੇ ਕੁੜਲੀ ਕੁੜੀਆਂ ਰਾਣੀਆਂ ਹੁੰਦੀਆਂ ਨੇ, ਮਾਪਿਆਂ ਦੀਆਂ ਪਿਓ ਦੀਆਂ ਬਹੁਤ ਲਾਡਲੀਆਂ ਹੁੰਦੀਆਂ ਨੇ, ਤੇ ਉਹ ਸਹੁਰੇ ਜਾਂਦੀਆਂ ਜਾਂਦੀਆਂ ਸਬਰ ਕਰਨਾ ਸਿੱਖ ਜਾਂਦੀਆਂ ਨੇ, ਹਨਾ। ਜਿਹੜੀ ਆਪਦੇ ਘਰੇ ਮਤਲਬ ਕਿ ਕਹਿਣ ਦਾ ਭਾਵ ਹੈ ਵੀ ਜਿੱਦੀ ਕੁੜੀ ਹੁੰਦੀ ਹੈ ਤੇ ਸਹੁਰੇ ਜਾਂਦੀ ਜਾਂਦੀ ਉਹ ਮਤਲਬ ਸਬਰ ਕਰਨਾ ਸਿੱਖ ਜਾਂਦੀ ਹੈ। ਹਰ ਇੱਕ ਚੀਜ਼ ਦੇ ਵਿੱਚ ਉਹਨੂੰ ਚੁੱਪ ਕਰਾ ਦੇਣਾ ਜਾਂ ਸਬਰ ਕਰਨਾ ਉਹਨੂੰ ਸਿਖਾਇਆ ਹੀ ਜਾਂਦਾ, ਸਾਡੀ ਥਾਲੀ ਦੇ ਵਿੱਚ ਪਰੋਸਿਆ ਜਾਂਦਾ। ਕਹਿਣ ਦਾ ਭਾਵ ਇਹ ਹੈ ਕਿ ਦਾਦੇ ਪੜਦਾਦਿਆਂ ਤੋਂ ਲੈ ਕੇ ਪਿਛਲੇ ਸਮਿਆਂ ਤੋਂ ਲੈ ਕੇ ਸਾਡੇ ਇਹੀ ਚੱਲਦਾ ਆ ਰਿਹਾ ਤੇ ਉਹ ਅਸੀਂ ਅੱਗੇ ਅੱਗੇ ਹਰ ਇੱਕ ਮਾਂ ਆਪਣੀ ਧੀ ਨੂੰ ਦਹੇਜ ਦੇ ਵਿੱਚ ਲਾ ਲਓ ਜਾਂ ਪਰਵਰਿਸ਼ ਦੇ ਵਿੱਚ ਲਾ ਲਓ, ਉਹਨੂੰ ਉਹ ਨਾਲ ਦੀ ਨਾਲ ਪਰੋਸਦੀ ਹੈ ਵੀ ਭਾਈ ਜਦੋਂ ਡੋਲੀ ਤੋਰਦੀ ਉਦੋਂ ਵੀ ਇਹੀ ਗੱਲ ਕਹਿੰਦੀ ਹੈ ਕਿ ਜੇ ਮੇਰੇ ਘਰ ਆਈ ਤਾਂ ਖੁਸ਼ੀ ਦੇ ਨਾਲ ਆਈ, ਕਦੇ ਲੜ ਕੇ ਨਾ ਆਈ, ਤੇ ਜੇ ਲੜ ਕੇ ਆਏਂਗੀ ਮੇਰੀ ਦੇਹਲੀ ਨਾ ਚੜ੍ਹੀਂ। ਆਖਿਰ ਜਿਹੜਾ ਕੁੜੀ ਉੱਤੇ ਇੰਨਾ ਮਾਨਸਿਕ ਲੈਵਲ ਦਾ ਜਾਂ ਸਰੀਰਕ ਲੈਵਲ ਦਾ ਜੋ ਵੀ ਉਹਦੇ ਉੱਤੇ ਤਸ਼ੱਦਦ ਝੱਲਦੀ ਹੈ ਉਹ ਆਪਣੀ ਦੇਹ ਤੇ, ਤਾਂ ਉਹਦਾ ਹੀ ਸੁਣਨ ਵਾਲਾ ਕੋਈ ਨਹੀਂ ਹੁੰਦਾ। ਹਰ ਇੱਕ ਥਾਂ ਤੇ ਉਹਨੂੰ ਚੁੱਪ ਹੀ ਕਰਾਇਆ ਜਾਂਦਾ ਏ। ਤੇ ਇਸ ਦੇ ਨਾਲ ਹੀ ਸਾਡੇ ਨਾਲ ਕਾਲਰ ਜੁੜ ਚੁੱਕੇ ਨੇ, ਆਓ ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਜੀ ਹੈਲੋ,
ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਜੀ, ਕੌਣ ਗੱਲ ਕਰ ਰਹੇ ਨੇ?
ਸੰਜੀਵ ਸ਼ਰਮਾ ਬੋਲ ਰਿਹਾ ਜੀ ਖਰੜ ਤੋਂ।
ਜੀ ਜੀ ਸ਼ਰਮਾ ਜੀ, ਕੀ ਕਹਿਣਾ ਚਾਹੋਗੇ ਜੀ?
ਬਿਲਕੁਲ ਮੈਡਮ, ਬਿਲਕੁਲ ਜਿੱਦਾਂ ਤੁਸੀਂ ਦੱਸ ਰਹੇ ਆ, ਬਿਲਕੁਲ ਜਿਹੜਾ ਧੀਆਂ ਨੂੰ ਹਮੇਸ਼ਾ ਹੀ ਧੀਆਂ ਦੀ ਗੱਲ ਸੁਣਨ ਦੇ ਵਿੱਚ ਅਸੀਂ ਉਹਨਾਂ ਨੂੰ ਪਿੱਛੇ ਕਰ ਦਿੰਦੇ ਹਾਂ ਜੀ।
ਜੀ।
ਹਾਲਾਂਕਿ ਦੇਖਿਆ ਜਾਵੇ ਤਾਂ ਜਿਹੜੀ ਇੱਕ ਬੱਚੀ ਤੋਂ ਲੈ ਕੇ ਕੰਨਿਆ ਦੇਵੀ ਤੋਂ ਲੈ ਕੇ ਫਿਰ ਉਹਨੇ ਭੈਣ ਦਾ ਰੋਲ ਅਦਾ ਕਰਨਾ, ਫਿਰ ਉਹਨੇ ਘਰਵਾਲੀ ਦਾ ਰੋਲ ਅਦਾ ਕਰਨਾ, ਫਿਰ ਉਹਨੇ ਮਾਂ ਦਾ ਰੋਲ ਅਦਾ ਕਰਨਾ, ਫਿਰ ਸੱਸ ਦਾ ਰੋਲ ਅਦਾ ਕਰਨਾ, ਨਾਨੀ, ਨਾਨੇ, ਦਾਦੇ ਦਾਦੇ ਦਾਦੀ ਦਾ ਰੋਲ ਅਦਾ ਕਰਨਾ।
ਜੀ ਜੀ
ਦੇਖੋ ਕੁੱਲ ਮਿਲਾ ਕੇ ਜਗ ਜਨਨੀ ਵੀ ਕਿਹਾ ਜਾਂਦਾ ਹੈ ਜੀ।
ਜੀ।
ਕਿਉਂ ਧੀ ਨੂੰ ਪਿੱਛੇ ਕੀਤਾ ਜਾਂਦਾ ਜਾਂ ਕਿਉਂ ਧੀ ਨੂੰ ਧੀ ਦੀ ਗੱਲ ਨਹੀਂ ਸੁਣੀ ਜਾਂਦੀ? ਹਾਲਾਂਕਿ ਧੀ ਦੀ ਗੱਲ ਦੇ ਵਿੱਚ ਹੋ ਸਕਦਾ ਸਾਡੇ ਘਰ ਦੇ ਵਿੱਚ ਕੋਈ ਵੱਡਾ ਵਡੇਰਾ ਉਸ ਦੀ ਗੱਲ ਤੱਕ ਨਾ ਪਹੁੰਚਦਾ ਹੋਵੇ, ਜਾਂ ਜਿੱਥੇ ਤੱਕ ਉਹ ਸੋਚ ਰਹੀ ਹੈ ਸਾਡਾ ਉਹ ਧੀ ਦਾ ਭਰਾ ਨਾ ਪਹੁੰਚਦਾ ਹੋਵੇ, ਪਿਤਾ ਨਾ ਪਹੁੰਚਦਾ ਹੋਵੇ, ਲੇਕਿਨ ਧੀ ਪਹੁੰਚਦੀ ਹੋਵੇ, ਫਿਰ ਵੀ ਜਿਹੜਾ ਉਹ ਦਬਦਬਾ ਹੁੰਦਾ ਵੀ ਨਹੀਂ ਤੂੰ ਲੜਕੀ ਆਂ ਤੈਂ ਬੋਲਣਾ ਨਹੀਂ, ਤੂੰ ਚੁੱਪ ਕਰ ਜਾ।
ਜੀ ਜੀ ਬਿਲਕੁਲ। ਹੂੰ
ਕਿਤੇ ਨਾ ਕਿਤੇ ਜਿਹੜਾ ਬਿਲਕੁਲ ਇਹ ਸੋਚ ਗਲਤ ਹੈ।
ਹੂੰ
ਜੇ ਆਪਾਂ ਅੱਜ ਦੇਖਦੇ ਵੀ ਹਾਂ, ਪਿੰਡਾਂ 'ਚ ਪੰਚਾਇਤਾਂ ਬਣ ਜਾਂਦੀਆਂ, ਸ਼ਹਿਰ ਦੇ ਵਿੱਚ ਕੌਂਸਲਰ ਬਣ ਜਾਂਦੀਆਂ ਸਾਡੀਆਂ ਭੈਣਾਂ, ਲੇਕਿਨ ਅਫਸੋਸ ਇੱਥੇ ਹੁੰਦਾ ਵੀ ਸਿਰਫ ਉਹਨਾਂ ਦੀ ਇੱਕ ਸਾਈਨ ਹੁੰਦੇ ਆ, ਬਾਕੀ ਜਿਹੜੇ ਕੰਮਕਾਰ ਹੁੰਦੇ ਆ ਉਹਨਾਂ ਦੇ ਪਤੀ ਦੁਆਰਾ, ਉਹਨਾਂ ਦੇ ਘਰ ਵਾਲੇ ਦੁਆਰਾ ਕੀਤੇ ਜਾਂਦੇ ਆ ਜੀ।
ਹੂੰ ਹੂੰ ਜੀ, ਅ, ਕਹਿਣ ਦਾ ਭਾਵ ਤੁਹਾਡਾ ਇਹ ਤੁਸੀਂ ਗੱਲ ਕਹਿਣਾ ਚਾਹੁੰਦੇ ਹੋ ਕਿ ਜੇਕਰ ਅੱਜ ਸਾਡੀਆਂ ਮਹਿਲਾਵਾਂ ਜਾਂ ਸਾਡੀਆਂ ਔਰਤਾਂ ਨੂੰ ਜੇ ਕਹਿ ਕਹਿ ਦਿੰਦੇ ਆ ਵੀ ਪਹਿਲ ਦਿੱਤੀ ਜਾਂਦੀ ਹੈ, ਜੇ ਪਹਿਲ ਦਿੱਤੀ ਜਾਣ ਲੱਗ ਵੀ ਗਈ, ਪਰ ਕਿਤੇ ਨਾ ਕਿਤੇ ਜਿਹੜਾ ਸਾਡੀ ਸੋਚ ਦੇ ਵਿੱਚ ਇੱਕ ਕੀੜਾ ਏ ਕਿ ਤੂੰ ਘਰ ਦੇ ਅੰਦਰ ਹੀ ਰਹਿਣਾ, ਜੇਕਰ ਉਹ ਸਰਪੰਚ ਵੀ ਬਣ ਗਈ ਹੈ ਤਾਂ ਉਹ ਸਰਪੰਚ ਇੱਕ ਔਰਤ ਨਹੀਂ ਨਿਭਾਉਂਦੀ ਉਸ ਤਰੀਕੇ ਨਾਲ, ਉਹਦਾ ਪਤੀ ਹੈ ਜਿਹੜਾ ਉਹ ਸਰਪੰਚ ਦੀ ਭੂਮਿਕਾ ਨਿਭਾਉਂਦਾ ਹੈ ਪੂਰੀ, ਤੇ ਕਾਗਜ਼ਾਂ ਦੇ ਵਿੱਚ ਔਰਤ ਸਰਪੰਚ ਰਹਿ ਜਾਂਦੀ ਹੈ।
ਹਾਂ ਬਿਲਕੁਲ ਮੈਡਮ, ਬਿਲਕੁਲ।
ਜੀ।
ਜ਼ਿਆਦਾਤਰ ਅਸੀਂ ਦੇਖਦੇ ਹਾਂ ਜੇ ਪਿੰਡਾਂ 'ਚ ਪੰਚਾਇਤਾਂ ਵੀ ਹੁੰਦੀਆਂ ਜਾਂ ਸ਼ਹਿਰ 'ਚ ਐਮ ਸੀ ਵੀ ਇਕੱਠੇ ਹੁੰਦੇ ਆ, ਮਿਊਨਿਸਪਲ ਕੌਂਸਲਰ ਵੀ ਇਕੱਠੇ ਹੁੰਦੇ ਆ, ਤਾਂ ਜ਼ਿਆਦਾਤਰ ਉਹਨਾਂ ਦੇ ਵਿੱਚ ਉਹਨਾਂ ਦੇ ਘਰ ਵਾਲੇ ਹੀ ਹੁੰਦੇ ਆ ਜੀ।
ਜੀ। ਬਿਲਕੁਲ। ਜੀ ਜੀ ਬਿਲਕੁਲ ਬਿਲਕੁਲ।
ਦੇਖੋ ਜਿਹੜੀ ਧੀ ਹੈ ਅੱਜ ਕਿੰਨੀਆਂ ਜਿਹੜੀਆਂ ਬੁਲੰਦੀਆਂ ਨੂੰ ਛੂਹ ਰਹੀ ਹੈ, ਪੜ੍ਹਦੀ ਹੈ, ਲਿਖਦੀ ਹੈ, ਕਿੰਨੀਆਂ ਔਕੜਾਂ ਦਾ ਸਾਹਮਣਾ ਕਰਦੀ ਹੈ, ਫਿਰ ਗੇਮ ਦੇ ਵਿੱਚ ਅੱਗੇ ਆਉਂਦੀ ਹੈ, ਫਿਰ ਗਾਉਣ ਵਜਾਉਣ ਦੇ ਵਿੱਚ ਅੱਗੇ ਆਉਂਦੀ ਹੈ।
ਹੂੰ ਹੂੰ ਜੀ।
ਜੇ ਤੁਸੀਂ ਗਾਇਕੀ ਦੀ ਉਹ ਗੱਲ ਕਰ ਲਓ, ਗਾਇਕੀ ਦੇ ਵਿੱਚ ਵੀ ਗਾਣਾ ਜੋੜੀ ਦੀ ਗੱਲ ਕਰ ਲਓ, ਜਿਹੜਾ ਅਗਰ ਸਿੰਗਰ ਹੁੰਦਾ, ਕਲਾਕਾਰ ਹੁੰਦਾ, ਉਹ ਤਾਂ ਆਪਣਾ ਨਾਮ ਵੀ ਖੜ ਜਾਂਦਾ, ਚੰਗਾ ਪੈਸਾ ਵੀ ਕਮਾ ਜਾਂਦਾ, ਲੇਕਿਨ ਉਹਦੇ ਨਾਲ ਜਿਹੜੀ ਗਾਇਕਾ ਹੁੰਦੀ ਹੈ ਉਹਨੂੰ ਕਿਤੇ ਨਾ ਕਿਤੇ ਪਿੱਛੇ ਕਰ ਦਿੱਤਾ ਜਾਂਦਾ।
ਹੂੰ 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 ਹੂੰ
ਪਹਿਲਾਂ ਸਮੇਂ ਦੇ ਵਿੱਚ ਜਦੋਂ ਕੈਸਟਾਂ ਤਿਆਰ ਹੁੰਦੀਆਂ ਸੀ, ਜਿਹੜੀ ਗਾਇਕਾ ਗਾਇਕਾ ਉਹਦੀ ਛੋਟੀ ਫੋਟੋ, ਸਿੰਗਰ ਦੀ ਬੜੀ ਫੋਟੋ, ਜਾਂ ਉਹਨੂੰ ਕਿੰਨੀ ਪੇਮੈਂਟ ਦੇਣੀ।
ਹਾਂ, ਉੱਥੇ ਵੀ ਪਛਾੜਿਆ ਜਾਂਦਾ ਸੀ ਔਰਤਾਂ ਨੂੰ।
ਹਾਲਾਂਕਿ ਜਿਹੜੀ ਗਾਇ ਹਾਂਜੀ ਹਾਂਜੀ ਹਾਲਾਂਕਿ ਬੇਸ਼ੱਕ ਜਿਹੜੀ ਗਾਇਕੀ ਹੁੰਦੀ ਆ ਉਹ ਗਾਇਕ ਨਾਲੋਂ ਵੀ ਗਾਇਕਾਵਾਂ ਦੀ ਜਿਹੜੀ ਬਹੁਤ ਵਧੀਆ ਹੁੰਦੀ ਹੈ, ਇੱਕ ਚੰਗੇ ਗਾਣੇ ਹਿੱਟ ਕਰ ਲੈਂਦੇ ਆ, ਲੇਕਿਨ ਨਾਮ ਫਿਰ ਵੀ ਕਿਤੇ ਨਾ ਕਿਤੇ ਇੱਕ ਮਰਦ ਦਾ ਜਿਹਦਾ ਇੱਕ ਬੰਦੇ ਦਾ ਸਾਹਮਣੇ ਆ ਜਾਂਦਾ ਜੀ।
ਹੂੰ
ਦੇਖੋ ਸੋਚ ਨੂੰ ਬਦਲਣ ਦੀ ਜ਼ਰੂਰਤ ਹੈ।
ਜੀ।
ਜਿਹੜੇ ਲੋਕ ਇਹ ਸੋਚ ਰੱਖਦੇ ਆ ਵੀ ਧੀਆਂ ਨੂੰ ਕੱਖ ਦਾ ਨਹੀਂ ਪਤਾ, ਜਾਂ ਧੀਆਂ ਕੁਛ ਕਰ ਨਹੀਂ ਸਕਦੀਆਂ, ਜਾਂ ਧੀਆਂ ਇੱਕ ਘਰ ਦੀ ਚਾਰ ਦੀਵਾਰੀ 'ਚ ਰਹਿਣ ਜੋਗੀ ਹੈ, ਦੇਖੋ ਉਹਨਾਂ ਲੋਕਾਂ ਨੂੰ ਸੋਚਣਾ ਚਾਹੀਦਾ ਵੀ ਜਿਹੜੀ ਬਾਹਰ ਨਾਮ ਕਮਾ ਰਹੀ ਹੈ, ਆਪਣੇ ਦੇਸ਼ ਦਾ ਨਾਮ ਕਮਾ ਰਹੀ ਹੈ, ਆਪਣੇ ਸੂਬੇ ਦਾ ਨਾਮ ਕਮਾ ਰਹੀ ਹੈ, ਮਾਤਾ ਪਿਤਾ ਦਾ ਨਾਮ ਕਮਾ ਰਹੀ ਹੈ, ਚਾਹੇ ਕਿਸੇ ਖੇਡ 'ਚ ਚਲੇ ਜਾਓ, ਕਿਸੇ ਖੇਤਰ 'ਚ ਚਲੇ ਜਾਓ, ਉਹ ਵੀ ਇੱਕ ਸਾਡੀ ਧੀ ਹੈ।
ਜੀ।
ਪ੍ਰਧਾਨ ਮੰਤਰੀ ਤੋਂ ਲੈ ਕੇ ਸੀ ਐਮ ਦੀ ਸੀਟ ਤੱਕ, ਜਿਵੇਂ ਰਜਿੰਦਰ ਕੌਰ ਭੱਠਲ ਸਾਡੇ ਸੀ ਐਮ ਦੀ ਸੀ ਐਮ ਰਹੇ ਹੈ ਪੰਜਾਬ ਦੇ, ਏਦਾਂ ਦੀਆਂ ਜਿਹੜੀਆਂ ਸੀਟਾਂ ਤੇ ਵੀ ਸਾਡੀ ਇੱਕ ਧੀ ਹੈ ਉਹ ਬੈਠ ਚੁੱਕੀ ਹੈ ਜਾਂ ਬੈਠਦੀ ਹੈ।
ਜੀ। ਹੂੰ ਜੀ, ਇੱਥੋਂ ਤੱਕ ਕਿ ਅ, ਸਾਡੇ ਕਈ ਪਿੰਡਾਂ ਥਾਵਾਂ ਦੇ ਵਿੱਚ ਹਜੇ ਵੀ ਅਜਿਹਾ ਹੀ ਹੁੰਦਾ, ਜੇਕਰ ਕੁੜੀ ਦਾ ਕੋਈ ਅ, ਵਿਆਹ ਦਾ ਰਿਸ਼ਤੇ ਦੀ ਗੱਲ ਕਰਦੇ ਆ ਤਾਂ ਉੱਥੋਂ ਤੱਕ ਕਿ ਉਹਨੂੰ ਕੁੜੀ ਨੂੰ ਉਹਦੀ ਪਸੰਦ ਨਾਪਸੰਦ ਵੀ ਨਹੀਂ ਪੁੱਛਿਆ ਜਾਂਦਾ। ਹਜੇ ਵੀ ਇਹ ਰਿਵਾਜ਼ ਕੰਟੀਨਿਊ ਨੇ, ਉਹਨਾਂ ਨੂੰ ਉਸੇ ਤਰ੍ਹਾਂ ਹੀ ਅ, ਕਰਿਆ ਜਾਂਦਾ, ਜੋ ਕਿ ਪਹਿਲਾਂ ਸਾਡੇ ਆਮ ਬਜ਼ੁਰਗ ਕਰਦੇ ਹੁੰਦੇ ਸੀ ਕਿ ਜਦੋਂ ਬੀਬੀਆਂ ਦਾ ਸਾਡੀਆਂ ਦਾ ਕਿਤੇ ਰਿਸ਼ਤਾ ਕਰਨਾ ਤਾਂ ਉਹਨਾਂ ਨੂੰ ਪੁੱਛਣ ਤੱਕ ਨਹੀਂ ਸੀ ਜਾਂਦਾ ਤੇ ਮੁੰਡਾ ਦਿਖਾਣਾ ਤਾਂ ਦੂਰ ਦੀ ਗੱਲ ਹੈ। ਪਰ ਉਸੇ ਪਰੰਪਰਾ ਨੂੰ ਹਜੇ ਵੀ ਕਈ ਪਿੰਡਾਂ ਦੇ ਵਿੱਚ ਉਸੇ ਤਰ੍ਹਾਂ ਹੀ ਚੱਲ ਰਿਹਾ ਹੈ ਕਿ ਕੁੜੀ ਦੀ ਸਾਰੀ ਜ਼ਿੰਦਗੀ ਦਾ ਸਵਾਲ ਹੁੰਦਾ, ਪਰ ਬਹੁਤ ਸਾਰੇ ਪਰਿਵਾਰ ਇਹੋ ਜਿਹੇ ਨੇ ਜਿਹੜੇ ਕਹਿੰਦੇ ਨੇ ਵੀ ਤੂੰ ਸਾਡੇ ਨਾਲੋਂ ਜ਼ਿਆਦਾ ਸਿਆਣੀ ਨਹੀਂ ਹੈ, ਵੀ ਅਸੀਂ ਤੇਰੇ ਤੋਂ ਵੱਡੇ ਬੈਠੇ ਹਾਂ, ਅਸੀਂ ਦੁਨੀਆ ਦੇਖੀ ਹੈ, ਸਾਨੂੰ ਪਤਾ ਵੀ ਤੇਰੇ ਲਈ ਕੀ ਚੰਗਾ ਏ ਕੀ ਮਾੜਾ। ਪਰ ਉੱਥੇ ਹੀ ਦੂਜੇ ਪਾਸੇ ਜਦੋਂ ਨਰਾਤੇ ਆਉਂਦੇ ਨੇ ਤਾਂ ਸਾਡੇ ਕੰਨਿਆਂ ਨੂੰ ਪੂਜਦੇ ਵੀ ਨੇ, ਉਹਨਾਂ ਦੇ ਪੈਰ ਧੋਤੇ ਜਾਂਦੇ ਆ, ਉਹਨਾਂ ਦੇ ਤਿਲਕ ਕੀਤੇ ਜਾਂਦੇ ਨੇ, ਉਹਨਾਂ ਨੂੰ ਕੰਜਕਾਂ ਖਿਲਾਈਆਂ ਜਾਂਦੀਆਂ ਨੇ, ਤਾਂ ਉਹਨਾਂ ਦੀ ਪੂਜਾ ਕਰਦੇ ਨੇ, ਪਰ ਦੂਸਰੇ ਪਾਸੇ ਉਹਨਾਂ ਨੂੰ ਪਛਾੜ ਵੀ ਦਿੰਦੇ ਨੇ। ਤਾਂ ਇਕੁਅਲ ਨਹੀਂ ਇਹ ਮੰਨਦੇ ਹੈਗੇ ਕੁੜੀਆਂ ਨੂੰ। ਭਰੂਣ ਹੱਤਿਆ ਵੀ ਕਿਤੇ ਨਾ ਕਿਤੇ ਅ, ਇਹਦੇ ਵਿੱਚ ਸਾਡੇ ਆਉਂਦੀ ਹੈ ਵੀ ਕੁੜੀਆਂ ਨੂੰ ਤਾਂ ਹਰ ਇੱਕ ਪੱਖ ਤੋਂ ਹਮੇਸ਼ਾ ਹੀ ਪਛਾੜਿਆ ਜਾਂਦਾ ਹੈ।
ਹਾਂ ਬਿਲਕੁਲ ਮੈਡਮ, ਬਿਲਕੁਲ ਪਛਾੜਿਆ ਜਾਂਦਾ। ਕਈ ਥਾਵਾਂ ਤੇ ਤਾਂ ਜਦੋਂ ਕਿਤੇ ਕਿਸੇ ਸਾਡੀ ਭੈਣ ਦੇ ਦੋ ਬੱਚੀਆਂ ਹੋ ਜਾਂਦੀਆਂ ਜਾਂ ਤਿੰਨ ਬੱਚੀਆਂ ਹੋ ਜਾਂਦੀਆਂ, ਉਹਨਾਂ ਦੇ ਘਰ ਦੇ ਵਿੱਚ ਇੰਨਾ ਝਗੜਾ ਝਗੜਾ ਵੱਧ ਜਾਂਦਾ ਵੀ ਤਲਾਕ ਤੱਕ ਦੀ ਨੌਬਤ ਆ ਜਾਂਦੀ ਹੈ, ਕਈਆਂ ਦੇ ਤਲਾਕ ਵੀ ਹੋ ਜਾਂਦੇ ਆ।
ਜੀ। ਜੀ। ਜੀ ਬਿਲਕੁਲ। ਹੂੰ।
ਦੇਖੋ, ਬੇਟੀ ਆਉਣੀ ਜਾਂ ਬੇਟਾ ਹੋਣਾ ਇਹ ਕਿਸੇ ਆਪਣੇ ਹੱਥ 'ਚ ਨਹੀਂ, ਉਹਦਾ ਪ੍ਰਮਾਤਮਾ ਦੇ ਹੱਥ 'ਚ ਹੁੰਦਾ। ਕਈ ਘਰਾਂ ਦੇ ਵਿੱਚ ਪ੍ਰੈਸ਼ਰ ਹੁੰਦਾ, ਕਈ ਸੱਸ ਦਾ ਪ੍ਰੈਸ਼ਰ ਹੁੰਦਾ ਵੀ ਮੈਨੂੰ ਤਾਂ ਪੁੱਤ ਚਾਹੀਦਾ, ਮੈਨੂੰ ਤਾਂ ਪੋਤਾ ਹੀ ਚਾਹੀਦਾ, ਪੋਤੀ ਨਹੀਂ ਚਾਹੀਦੀ।
ਜੀ।
ਬਹੁਤ ਝਗੜੇ ਹੁੰਦੇ ਆ। ਉਹੀ ਗੱਲ ਅਸੀਂ ਕਰਦੇ ਵੀ ਸਾਨੂੰ ਸੋਚ ਬਦਲਣ ਦੀ ਜ਼ਰੂਰਤ ਹੈ। ਧੀ ਹੋਵੇ ਚਾਹੇ ਪੁੱਤ ਹੋਵੇ, ਉਹ ਲਾਇਕ ਹੋਣਾ ਚਾਹੀਦਾ, ਉਹ ਸਾਡੇ ਕਹਿਣੇ ਦੇ ਵਿੱਚ ਹੋਣਾ ਚਾਹੀਦਾ।
ਹੂੰ।
ਕਹਿਣੇ ਦੇ ਵਿੱਚ ਮਤਲਬ ਇੱਕ ਸਮਾਜਿਕ ਤੌਰ ਤੇ ਵਿੱਚ ਰਹਿਣਾ ਚਾਹੀਦਾ, ਇੱਕ ਸਮਾਜ ਤੋਂ ਬਾਹਰ ਨਹੀਂ ਗੱਲ ਕਰਨੀ ਚਾਹੀਦੀ ਜਾਂ ਇੱਕ ਰਿਸ਼ਤਿਆਂ ਤੋਂ ਬਾਹਰ ਨਹੀਂ ਗੱਲ ਕਰਨੀ ਚਾਹੀਦੀ। ਜ਼ਿਆਦਾਤਰ ਅਸੀਂ ਦੇਖਦੇ ਹਾਂ ਵੀ ਸਾਡੇ ਜਿਹੜੇ ਅੱਜ ਨੌਜਵਾਨ ਆ, ਸਾਡਾ ਅੱਜ ਬੇਟਾ, ਉਹ ਜ਼ਿਆਦਾ ਹੀ ਜਿਹੜਾ ਗਲਤ ਕੰਮਾਂ ਵੱਲ ਚਲੇ ਜਾਂਦਾ। ਹਾਲਾਂਕਿ ਧੀ ਪੜ੍ਹਨ 'ਚ ਵੀ ਅੱਵਲ ਰਹਿੰਦੀ ਹੈ ਜਾਂ ਜਿਹੜੀ ਇੱਜ਼ਤ ਬਚਾਉਣ 'ਚ ਵੀ ਅੱਵਲ ਰਹਿੰਦੀ ਹੈ, ਇੱਜ਼ਤ ਨੂੰ ਇੱਜ਼ਤ ਦੀ ਕਮਾਈ ਕਰਨ 'ਚ ਵੀ ਅੱਵਲ ਰਹਿੰਦੀ ਹੈ, ਕਿਤੇ ਨਾ ਕਿਤੇ ਬਰਕਰਾਰ ਰੱਖਦੀ ਹੈ। ਸਾਰੀਆਂ ਧੀਆਂ ਇੱਕ ਜਿਹੀਆਂ ਨਹੀਂ ਹੁੰਦੀਆਂ, ਹਾਂ ਸਾਰੇ ਪੁੱਤ ਵੀ ਇੱਕ ਜਿਹੇ ਨਹੀਂ ਹੁੰਦੇ, ਲੇਕਿਨ ਅਗਰ ਅੰਕੜਿਆਂ ਦੇਖੇ ਜਾਵੇ, ਅੰਕੜਿਆਂ ਦੇ ਵਿੱਚ ਹਮੇਸ਼ਾ ਹੀ ਜਿਹੜੇ ਧੀ ਜਿਹੜੇ ਪੁੱਤ ਹੈ ਉਹ ਹਮੇਸ਼ਾ ਹੀ ਇੱਕ ਵਿਗੜੇਲੂ ਹੁੰਦੇ ਆ, ਵਿਗੜ ਜਾਂਦੇ ਆ, ਜ਼ਿਆਦਾ ਲਾਡ ਪਿਆਰ ਦੇ ਵਿੱਚ ਆ ਜਾਂਦੇ ਆ।
ਜੀ। ਜੀ। ਜੀ।
ਹਾਲਾਂਕਿ ਘਰ ਦੇ ਵਿੱਚ ਵੱਡਾ ਨੁਕਸਾਨ ਕਰ ਦੇਵੇ ਕੋਈ, ਬੇਟਾ ਕਰ ਦੇਵੇ ਉਹਨੂੰ ਛੁਪਾ ਲਿਆ ਜਾਂਦਾ, ਬੇਟੀ ਕਰ ਦੇਵੇ ਉਹਦਾ ਬਤੰਗੜ ਬਣਾ ਲਿਆ ਜਾਂਦਾ। ਤੁਸੀਂ ਵਿਆਹ ਸ਼ਾਦੀ ਦੀ ਗੱਲ ਕਰਦੇ ਆ, ਹਾਲਾਂਕਿ ਬੇਟੀ ਨੇ ਜ਼ਿੰਦਗੀ ਕੱਟਣੀ ਹੁੰਦੀ ਹੈ, ਬੇਟੀ ਨੂੰ ਇਹ ਕਿਹਾ ਜਾਂਦਾ ਵੀ ਤੈਨੂੰ ਨਹੀਂ ਪਤਾ ਤੇ ਤੇਰਾ ਭਲਾ ਅਸੀਂ ਸੋਚਦੇ ਆ।
ਜੀ।
ਹਾਲਾਂਕਿ ਬੇਟੀ ਦੀ ਲਾਈਫ ਹੁੰਦੀ ਹੈ, ਬੇਟੀ ਨੇ ਅੱਗੇ ਵਧਣਾ, ਬੇਟੀ ਨੂੰ ਕਿਆ ਚੰਗਾ ਕਿਆ ਮਾੜਾ, ਇਸ ਚੀਜ਼ ਦੀ ਆਜ਼ਾਦੀ ਹੋਣੀ ਚਾਹੀਦੀ ਹੈ ਜੀ।
ਜੀ। ਹੁਣ ਜੇਕਰ ਦੇਖਿਆ ਜਾਵੇ ਮ- ਕੁੜੀ ਨੂੰ ਅ, ਹਰ ਇੱਕ ਨੂੰ ਹੀ ਸਮੇਂ ਦੇ ਨਾਲ ਸ਼ੌਂਕ ਪਿਆਰੇ ਹੁੰਦੇ ਨੇ ਜਾਂ ਸਮੇਂ ਸਮੇਂ ਦੇ ਨਾਲ ਹੀ ਬੱਚਾ ਦੇਖ ਕੇ ਉਹਨਾਂ ਚੀਜ਼ਾਂ ਵੱਲ ਵੱਧਦਾ ਏ। ਅ, ਤਾਂ ਕੁੜੀ ਜੇਕਰ ਕਦੇ ਲਿਪਸਟਿਕ ਲਗਾ ਲਵੇ ਜਾਂ ਵਾਲ ਖੁੱਲ੍ਹੇ ਛੱਡ ਲਵੇ ਤਾਂ ਸਾਡੇ ਪਿੰਡਾਂ ਦੇ ਵਿੱਚ ਸਾਡੇ ਮਾਪੇ ਨੇ ਜਿਹੜੇ ਉਹ ਕਹਿ ਦਿੰਦੇ ਨੇ, ਉਹਨਾਂ ਨੂੰ ਰੋਕਦੇ ਨੇ ਕਿ ਤੂੰ ਵਾਲ ਨਹੀਂ ਖੁੱਲ੍ਹੇ ਛੱਡਣੇ, ਲਿਪਸਟਿਕ ਕਿਉਂ ਲਗਾਈ ਹੈ, ਆਹ ਕਿਉਂ ਕੀਤਾ। ਉਹਨਾਂ ਦੇ ਤਾਂ ਸ਼ੌਂਕ ਅ, ਘਰ ਤੋਂ ਮਾਰਨੇ ਸ਼ੁਰੂ ਹੋ ਜਾਂਦੇ ਨੇ। ਉਹ ਕਹਿੰਦੇ ਨੇ ਕਿ ਜੋ ਕੁਛ ਕਰਨਾ ਆਪਦੇ ਸਹੁਰੇ ਘਰ ਜਾ ਕੇ ਕਰਨਾ, ਪੇਕੇ ਨਹੀਂ ਕਰਨਾ। ਤੇ ਜਦੋਂ ਸਹੁਰੇ ਜਾਂਦੀ ਹੈ ਤਾਂ ਉਹ ਇਹ ਕਹਿ ਦਿੰਦੇ ਨੇ ਜੇ ਤੂੰ ਜੀਨ ਪਾਉਣੀ ਸੀ ਤਾਂ ਆਪਦੇ ਪੇਕੇ ਪਾਉਣੀ ਸੀ, ਪਰ ਸਹੁਰੇ ਨਹੀਂ ਪਾਉਣੀ। ਤਾਂ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਇਹ ਜਿਹੜੇ ਉਹਨਾਂ ਦੇ ਪਹਿਰਾਵੇ ਦੇ ਸ਼ੌਂਕ ਨੇ ਉਹ ਵੀ ਦੋਨਾਂ ਪੱਖਾਂ ਤੋਂ ਹੀ ਮਾਰੇ ਜਾਂਦੇ ਨੇ।
ਬਿਲਕੁਲ ਮੈਡਮ, ਦੇਖੋ ਜਦੋਂ ਉਹ ਆਪਣੇ ਬਚਪਨ 'ਚ ਆਪਣੇ ਘਰ ਹੁੰਦੀ ਹੈ, ਇੱਕ ਪੇਕੇ ਪਰਿਵਾਰ 'ਚ ਹੁੰਦੀ ਹੈ, ਉਹਨੂੰ ਇਹ ਕਿਹਾ ਜਾਂਦਾ ਵੀ ਤੂੰ ਜੋ ਕਰਨਾ ਸਹੁਰੇ ਘਰ ਕਰੀ ਜਾ ਕੇ, ਵਿਆਹ ਤੋਂ ਪਹਿਲਾਂ ਤਾਂ ਕੁਛ ਨਹੀਂ ਕਰਨਾ, ਤੈਂ ਕੋਈ ਮੇਕਅਪ ਨਹੀਂ ਕਰਨਾ, ਤੈਂ ਬਾਹਰ ਨਹੀਂ ਜਾਣਾ, ਘਰ ਵਾਲੇ ਨਾਲ ਜਿੱਥੇ ਮਰਜ਼ੀ ਜਾਈ, ਸੱਸ ਸਹੁਰੇ ਨਾਲ ਜਿੱਥੇ ਮਰਜ਼ੀ ਜਾਈ।
ਜੀ। ਜੀ। ਹੂੰ। ਜੀ।
ਜਦੋਂ ਸਹੁਰੇ ਘਰ ਆ ਜਾਂਦੀ ਹੈ ਫਿਰ ਉਹਨੂੰ ਇਹੀ ਜਿਵੇਂ ਹੁਣ ਤੁਸੀਂ ਕਹਿ ਰਹੇ ਆ ਵੀ ਤੂੰ ਪੇਕੇ ਕਰ ਲੈਂਦੀ ਜੋ ਕਰਨਾ ਤਾਂ ਉਰੇ ਕਿਆ ਕਰਦੀ ਹੈ। ਮਤਲਬ ਕੁੱਲ ਮਿਲਾ ਕੇ ਹਮੇਸ਼ਾ ਹੀ ਜਿਹੜੀ ਸਾਡੀ ਧੀ ਨੂੰ ਹੈ ਹਮੇਸ਼ਾ ਹੀ ਇੱਕ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਜਾਂ ਇੱਕ ਪ੍ਰੈਸ਼ਰ ਦੇ ਨੀਚੇ ਰੱਖਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ।
ਹੂੰ। ਹੂੰ। ਹੂੰ।
ਦੇਖੋ ਅਸੀਂ ਉਹਨਾਂ ਲੋਕਾਂ ਨੂੰ ਕਹਿਣਾ ਚਾਹੁੰਦੇ ਹਾਂ ਜਾਂ ਜਿਹੜੇ ਲੋਕ ਇੱਦਾਂ ਦਾ ਦਿਮਾਗ ਰੱਖਦੇ ਆ ਵੀ ਜਿਹੜੇ ਹਮੇਸ਼ਾ ਹੀ ਧੀ ਦੇ ਨਾਲ ਧੀ ਨੂੰ ਇੱਕ ਮਤਲਬ ਅਜਿਹੀ ਨਜ਼ਰ ਨਾਲ ਦੇਖਦੇ ਆ ਵੀ ਧੀ ਜੰਮ ਪਈ ਪਤਾ ਨਹੀਂ ਕਿਆ ਹੋ ਜੂ ਕਿਆ ਹੋ ਜੂ, ਮਤਲਬ ਇਹ ਚੀਜ਼ਾਂ ਸੋਚਣ ਦੀ ਜ਼ਰੂਰਤ ਨਹੀਂ। ਹਾਂ, ਜਿਹੜੇ ਘਰਾਂ ਦੇ ਵਿੱਚ ਤਿੰਨ ਤਿੰਨ ਧੀਆਂ ਵੀ ਆ, ਚਾਰ ਚਾਰ ਧੀਆਂ ਵੀ ਆ, ਉਹਨਾਂ ਘਰਾਂ ਦੇ ਵਿੱਚ ਵੀ ਅੱਜ ਚਾਰ ਚੰਨ ਲੱਗੇ ਹੋਏ, ਉਹ ਘਰ ਵੀ ਖੁਸ਼ਹਾਲ ਹੈ। ਜਿਨ੍ਹਾਂ ਦੇ ਘਰ ਦੇ ਵਿੱਚ ਚਾਰ ਚਾਰ ਬੇਟੇ ਹੀ ਬੇਟੇ, ਕੋਈ ਬੇਟੀ ਨਹੀਂ, ਉਹ ਘਰ ਬਰਬਾਦ ਵੀ ਹੋਏ ਆ।
ਹੂੰ।
ਕਿਉਂ?
ਜੀ।
ਕਿਉਂਕਿ ਸਾਡੀ ਸੋਚ ਉੱਠੀ ਬੈਠੀ ਆ ਵੀ ਹਾਂ ਸਾਡੇ ਬੇਟਾ ਪੈਦਾ ਹੋਇਆ, ਅਸੀਂ ਖੁਸ਼ੀਆਂ ਮਨਾਉਂਦੇ ਹਾਂ, ਅਸੀਂ ਜਸ਼ਨ ਮਨਾਉਂਦੇ ਹਾਂ, ਅਸੀਂ ਲੋਹੜੀਆਂ ਮਨਾਉਂਦੇ ਹਾਂ।
ਜੀ।
ਜਦੋਂ ਧੀ ਜੰਮ ਜਾਂਦੀ ਹੈ ਉਹੀ ਸਾਡੇ ਮੂੰਹਾਂ ਤੇ ਤਾਲੇ ਲੱਗ ਜਾਂਦੇ ਆ।
ਜੀ, ਜੀ।
ਫਿਰ ਉਹੀ ਅਗਲਾ ਅਗਲਾ ਕੋਈ ਜੇ ਵਧਾਈ ਵੀ ਦਿੰਦਾ, ਠੀਕ ਆ ਦੋ ਧੀਆਂ ਹੋ ਗਈਆਂ, ਤਿੰਨ ਧੀਆਂ ਹੋ ਗਈਆਂ, ਕੋਈ ਵਧਾਈ ਦੇਣ ਵੀ ਆਉਂਦਾ ਤਾਂ ਉਹਦਾ ਵਧਾਈ ਦਾ ਵੀ ਕਿਤੇ ਨਾ ਕਿਤੇ ਸਾਨੂੰ ਜਿਹੜਾ ਮਤਲਬ ਅੱਗੇ ਤੋਂ ਚੱਜ ਦਾ ਜਵਾਬ ਨਹੀਂ ਆਉਂਦਾ।
ਹੂੰ।
ਅਗਰ ਪੁੱਤ ਹੁੰਦਾ ਤਾਂ ਉਹਦੇ ਜਸ਼ਨ ਮਨਾਏ ਜਾਂਦੇ ਆ ਜਾਂ ਗਾਣੇ ਸਿੰਗਰ ਵੀ ਲਵਾਏ ਜਾਂਦੇ ਆ, ਬੜੀਆਂ ਬੜੀਆਂ ਪਾਰਟੀਆਂ ਕੀਤੀਆਂ ਜਾਂਦੀਆਂ।
ਹੂੰ।
ਹਾਲਾਂਕਿ ਉਹੀ ਪੁੱਤ ਜਾ ਕੇ ਅੱਗੇ ਜਿਹੜਾ ਜ਼ਿੰਦਗੀ ਦੇ ਵਿੱਚ ਕੰਡੇ ਵੀ ਬੀਜ ਦਿੰਦਾ ਜੀ।
ਜੀ। ਅ, ਜਿਵੇਂ ਸ਼ਰਮਾ ਜੀ, ਜੇਕਰ ਗੱਲ ਕਰੀਏ ਹੁਣ ਸਾਡੇ ਸਮੇਂ ਦੇ ਵਿੱਚ ਅ, ਕੁੜੀਆਂ ਨੂੰ ਕਹਿੰਦੇ ਵੀ ਬੇਟੀ ਪੜ੍ਹਾਓ, ਬੇਟੀ ਨੂੰ ਅੱਗੇ ਵਧਾਓ, ਹਨਾ, ਇਹਦਾ ਹੱਕ ਦਾ ਨਾਅਰਾ ਮਾਰਿਆ ਜਾਂਦਾ ਹੈ ਤੇ ਅ, ਕਿਤੇ ਨਾ ਕਿਤੇ ਸਾਡੇ ਮਾਪੇ ਇਹਨਾਂ ਗੱਲਾਂ ਨਾਲ ਸਹਿਮਤ ਨੇ ਕਿ ਬੱਚਾ ਚਾਰ ਅੱਖਰਾਂ ਦਾ ਸੂਹਾ ਜ਼ਰੂਰ ਹੋਣਾ ਚਾਹੀਦਾ ਹੈ। ਬੱਚੀਆਂ ਨੂੰ ਪੜ੍ਹਾਇਆ ਵੀ ਜਾਣ ਲੱਗ ਪਿਆ, ਜੇਕਰ ਉਹ ਬੀ ਏ ਕਰ ਜਾਣ, ਪਲੱਸ ਟੂ ਕਰ ਜਾਣ, ਤਾਂ ਉਹਨਾਂ ਨੂੰ ਇਹ ਕਹਿ ਕੇ ਕਿਉਂ ਠਹਿਰਾਇਆ ਜਾਂਦਾ ਵੀ ਬਸ ਹੁਣ ਤੂੰ ਅੱਖਰਾਂ ਦੀ ਸੂਹੀ ਹੋ ਗਈ, ਤੂੰ ਬੀ ਏ ਕਰ ਲਈ ਜਾਂ ਫਿਰ ਕਿਤੇ ਨੌਕਰੀ ਕਰਨ ਨਹੀਂ ਜਾਣਾ, ਕਿਉਂਕਿ ਨੌਕਰੀ ਕਰਨ ਤਾਂ ਨਹੀਂ ਜਾਣਾ, ਤੂੰ ਵੇਲੇ ਕੁਵੇਲੇ ਜਾਏਂਗੀ। ਇੱਕ ਕੋ ਬੱਚੇ ਨੇ ਆਪਣਾ ਪ੍ਰੋਪਰ ਡਿਸਿਪਲਨ ਦੇ ਵਿੱਚ ਤਿਆਰ ਹੋ ਕੇ ਜਾਣਾ ਹੁੰਦਾ, ਉੱਥੋਂ ਦਾ ਮਾਹੌਲ ਜਾਂ ਫਿਰ ਉੱਥੋਂ ਦਾ ਆਲਾ ਦੁਆਲਾ ਵੀ ਕੁੜੀ ਨੂੰ ਅੱਗੇ ਵਧਣ ਤੋਂ ਉੱਥੇ ਪੈਰਾਂ ਦੀਆਂ ਜਿਹੜੀਆਂ ਜੰਜੀਰਾਂ ਨੇ ਉਹ ਮਾਪੇ ਪਹਿਲਾਂ ਹੀ ਪਾ ਦਿੰਦੇ ਨੇ।
ਬਿਲਕੁਲ ਮੈਡਮ, ਬਿਲਕੁਲ। ਦੇਖੋ ਇੱਦਾਂ ਦੀਆਂ ਜੰਜੀਰਾਂ ਨਹੀਂ ਪਾਉਣੀਆਂ ਚਾਹੀਦੀਆਂ। ਦੇਖੋ ਚਾਹੇ ਬੇਟੀ ਹੋਵੇ ਚਾਹੇ ਬੇਟਾ ਹੋਵੇ, ਹਾਲਾਂਕਿ ਬੇਟੇ ਨੂੰ ਜ਼ਿਆਦਾ ਪ੍ਰੈਸ਼ਰ 'ਚ ਰੱਖਣਾ ਚਾਹੀਦਾ ਕਿਉਂਕਿ ਬੇਟੇ ਜ਼ਿਆਦਾ ਬਾਹਰ ਜਾ ਕੇ ਵਿਗੜਦੇ ਆ ਜੀ।
ਹੂੰ। ਜੀ।
ਬੇਟੀਆਂ ਬਹੁਤ ਘੱਟ ਚਾਂਸ ਹੁੰਦਾ ਵੀ ਜਿਹੜੇ ਗਲਤ ਰਸਤਿਆਂ ਤੇ ਚੱਲਦੇ ਆ। ਹਾਂ ਚੱਲਦੀਆਂ ਵੀ ਆ, ਲੇਕਿਨ ਉਹਨਾਂ ਦੀ ਸੁਸਾਇਟੀ ਇੱਦਾਂ ਦੀ ਹੋ ਜਾਂਦੀ ਆ ਜਾਂ ਉਹਨਾਂ ਦੇ ਮਾਂ-ਬਾਪ ਇੱਕ ਪੈਸੇ ਦੇ ਜ਼ੋਰ ਤੇ ਸਿਰਫ ਆਪਣੇ ਬੱਚੇ ਨੂੰ ਪੜ੍ਹਾਉਣਾ ਚਾਹੁੰਦੇ ਆ, ਦੂਰ ਛੱਡ ਦਿੰਦੇ ਆ, ਫਿਰ ਉਹਦੇ ਤੇ ਧਿਆਨ ਨਹੀਂ ਦੇ ਦੇ ਪਾਉਂਦੇ। ਇੱਦਾਂ ਦੇ ਕਿਤੇ ਨਾ ਕਿਤੇ ਬੱਚੀਆਂ ਸਾਡੀਆਂ ਗਲਤ ਰਸਤੇ ਤੇ ਵੀ ਚਲੇ ਜਾਂਦੀਆਂ।
ਹੂੰ।
ਕੋਈ ਜ਼ਰੂਰੀ ਨਹੀਂ ਹੁੰਦਾ ਵੀ ਸਾਰੀਆਂ ਬੱਚੀਆਂ ਨੇ ਜਾਣਾ ਹੁੰਦਾ ਜਾਂ ਸਾਰੀਆਂ ਬੱਚੀਆਂ ਜਾਂਦੀਆਂ।
ਜੀ।
ਜ਼ਿਆਦਾਤਰ ਅਗਰ ਦੇਖਿਆ ਜਾਵੇ ਅੰਕੜਿਆਂ ਦੇ ਵਿੱਚ ਬੇਟੇ ਹੀ ਸਾਡੇ ਜਾਂ ਸਾਡਾ ਜਿਹੜਾ ਪੁੱਤ ਹੁੰਦਾ ਉਹੀ ਕਿਤੇ ਨਾ ਕਿਤੇ ਗਲਤ ਰਸਤੇ ਤੇ ਚੱਲਦਾ। ਲੇਕਿਨ ਉਹੀ ਗੱਲ ਹੋ ਜਾਂਦੀ ਹੈ ਮੈਡਮ, ਜੇ ਜਿੱਥੇ ਜਿਹੜੀ ਜਗ੍ਹਾ ਤੇ ਸਾਨੂੰ ਪ੍ਰੈਸ਼ਰ ਦੇਣਾ ਚਾਹੀਦਾ ਜਾਂ ਜਿਹੜੀ ਗੱਲ ਬੱਚੇ ਨੂੰ ਸਮਝਾਉਣੀ ਚਾਹੀਦੀ ਹੈ, ਉਹ ਅਸੀਂ ਸਮਝਾਉਂਦੇ ਨਹੀਂ, ਉਹਨੂੰ ਇੱਕ ਪ੍ਰੈਸ਼ਰ ਦੇ ਹਿਸਾਬ ਨਾਲ ਜਿਹੜਾ ਉਸ ਉਸ ਤੇ ਜਿਹੜਾ ਵਜਨ ਪਾਉਣ ਦੀ ਕੋਸ਼ਿਸ਼ ਕਰਦੇ ਹਾਂ।
ਜੀ।
ਉਹੀ ਗੱਲ ਅਗਰ ਅਸੀਂ ਬੇਟੀ ਨੂੰ ਸਮਝਾ ਦੂੰਗੇ ਵੀ ਬੇਟਾ ਨਹੀਂ, ਏਦਾਂ ਨਹੀਂ, ਆਪਾਂ ਨੇ ਏਦਾਂ ਚੱਲਣਾ, ਜਿਹੜੀ ਬੱਚੀ ਸਾਡੀ ਪੜ੍ਹ ਲਿਖ ਜਾਂਦੀ ਹੈ, ਜਿਹੜੀ ਬੱਚੀ ਸਾਡੀ ਕਾਲਜਾਂ ਤੱਕ ਚਲੇ ਜਾਂਦੀ ਹੈ, ਉਹ ਚੰਗੇ ਤੇ ਮਾੜੇ ਦਾ ਵੀ ਜਿਹੜਾ ਉਹਨੂੰ ਮਤਲਬ ਜਾਂਚ ਹੋ ਜਾਂਦੀ ਹੈ, ਚੰਗਾ ਮਾੜਾ ਕੀ ਹੈ ਇਹ ਵੀ ਪਛਾਣ ਸਕਦੀ ਹੈ ਜੀ ਉਹ।
ਜੀ। ਜੀ। ਜੀ, ਬਿਲਕੁਲ। ਤੋ ਸ਼ੁਕਰੀਆ ਸ਼ਰਮਾ ਜੀ ਤੁਹਾਡੇ ਸਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨ ਦੇ ਵਾਸਤੇ ਤੇ ਬਹੁਤ-ਬਹੁਤ ਮਿਹਰਬਾਨੀ ਜੀ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਸੋ ਦੋਸਤੋ, ਇਹ ਸੀ ਅੱਜ ਦੇ ਸ਼ਰਮਾ ਜੀ ਦੇ ਸਾਡੇ ਵਿਸ਼ੇ ਦੇ ਵਿੱਚ ਆਪਣੇ ਵਿਚਾਰ ਜੋ ਕਿ ਸਾਂਝੇ ਕੀਤੇ ਸੀ। ਸੋ ਅਕਸਰ ਅਸੀਂ ਦੇਖਦੇ ਹਾਂ ਸਾਡੇ ਘਰਾਂ ਦੇ ਵਿੱਚ ਕੁੜੀਆਂ ਨੂੰ ਜਾਂ ਮਾਵਾਂ ਨੂੰ, ਭੈਣਾਂ ਨੂੰ ਹਮੇਸ਼ਾ ਦਬਾ ਕੇ ਰੱਖਿਆ ਜਾਂਦਾ, ਉਹਨਾਂ ਦੀ ਆਵਾਜ਼ ਨੂੰ ਦਬਾ ਦਿੱਤਾ ਜਾਂਦਾ, ਜਾਂ ਤਾਂ ਫਿਰ ਪਿਓ ਦੇ ਦਬਕੇ ਵੱਲੋਂ ਜਾਂ ਭਰਾ ਦੇ ਦਬਕੇ ਵੱਲੋਂ ਜਾਂ ਫਿਰ ਘਰ ਵਾਲੇ ਦੇ ਦਬਕੇ ਵੱਲੋਂ। ਉਹਨਾਂ ਨੂੰ ਹਮੇਸ਼ਾ ਇੱਕੋ ਗੱਲ ਕਹੀ ਜਾਂਦੀ ਹੈ ਕਿ ਤੂੰ ਚੁੱਪ ਕਰਕੇ ਬੈਠ ਜਾ, ਤੂੰ ਸਾਡੇ ਤੋਂ ਜ਼ਿਆਦਾ ਸਿਆਣੀ ਨਹੀਂ। ਹੋ ਸਕਦਾ ਉਸਦਾ ਪੱਖ ਵੀ ਸੁਣ ਲੈਣਾ ਚਾਹੀਦਾ ਹੈ, ਹੋ ਸਕਦਾ ਉਸਦਾ ਪੱਖ ਤੁਹਾਡੇ ਨਾਲੋਂ ਵਧੀਆ ਹੋਵੇ, ਉਹ ਤੁਹਾਡੇ ਨਾਲੋਂ ਵਧੀਆ ਸਲਾਹ ਦੇ ਸਕਦੀ ਹੋਵੇ। ਜੇਕਰ ਤੁਸੀਂ ਬੇਟੀ ਪੜ੍ਹਾ ਵੀ ਲੈਂਦੇ ਹੋ, ਲਿਖਾ ਵੀ ਲੈਂਦੇ ਹੋ, ਤਾਂ ਮੈਨੂੰ ਲੱਗਦਾ ਕਿਤੇ ਨਾ ਕਿਤੇ ਉਹਨੂੰ ਨੌਕਰੀ ਕਰਨ ਦੇ ਲਈ ਵੀ ਘਰੋਂ ਬਾਹਰ ਜਾਣ ਦੇਣਾ ਚਾਹੀਦਾ ਹੈ। ਜੇ ਇੱਕ ਪਾਸੇ ਤੁਸੀਂ ਕੰਨਿਆ ਪੂਜਦੇ ਹੋ ਤੇ ਦੂਸਰੇ ਪਾਸੇ ਤੁਸੀਂ ਉਸੇ ਕੰਨਿਆ ਦੀਆਂ ਪੈਰਾਂ ਦੇ ਵਿੱਚ ਬੇੜੀਆਂ ਪਾ ਦਿੰਦੇ ਹੋ, ਅਜਿਹਾ ਕਿਉਂ? ਬਹੁਤ ਵੱਡਾ ਸਵਾਲ ਹੈ। ਇਸ ਗੱਲ ਦੇ ਉੱਪਰ ਸਾਨੂੰ ਆਪਣੀ ਰਾਏ ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਦੇਣਾ ਕਿ ਤੁਹਾਡਾ ਇਸ ਵਿਸ਼ੇ ਦੇ ਲਈ ਕੀ ਸੋਚ ਵਿਚਾਰ ਹੈ। ਸਾਡਾ ਥੱਲੇ ਨੰਬਰ ਵੀ ਇੱਕ ਚੱਲ ਰਿਹਾ, ਜੇਕਰ ਤੁਸੀਂ ਚਾਹੋ ਤਾਂ ਸਾਨੂੰ ਉਸ ਤੇ ਕਾਲ ਵੀ ਕਰ ਸਕਦੇ ਹੋ, ਲਾਈਵ ਪ੍ਰੋਗਰਾਮ ਦਾ ਸਾਡੇ ਦਾ ਤੁਸੀਂ ਹਿੱਸਾ ਬਣ ਸਕਦੇ ਹੋ। ਸੋ ਇਸ ਦੇ ਨਾਲ ਹੀ ਮੈਨੂੰ ਦੇਵੋ ਇਜਾਜ਼ਤ, ਦੇਖਦੇ ਰਹੋ aone punjabi tv.